ਅੱਜ ਨਾ ਮੈਂ ਸਵੇਰ ਦਾ ਬਹੁਤ ਖੁਸ਼ ਹਾਂ, ਇੰਨਾ ਖੁਸ਼ ਮੈਂ ਕਹਿੰਦਾ ਕਦੇ। ਪਹਿਲਾਂ ਗੱਲ ਸੁਣ ਲਓ ਵੀ ਕਿਆ ਗੱਲ ਹੋਈ ਸਾਰੀ। ਮੈਨੂੰ ਨਾ ਸਵੇਰੇ ਇੱਕ ਬੰਦੇ ਦਾ ਫੋਨ ਆਇਆ। ਹੁਣ ਮੇਰੇ ਮੈਂ ਵੀਡੀਓ ਬਣਾ ਰਿਹਾ ਆਪਣੇ ਘਰ ਢਾਉਣ ਦੀ ਆ, ਉਹਦੇ ਕੱਲੀ ਕੱਲੀ ਚੀਜ਼ ਦਿਖਾ ਰਿਹਾ ਵੀ ਇੱਥੇ ਲੈਟਰਿੰਗ ਦੀ, ਇੱਥੇ ਰਸੋਈ ਦੀ, ਸਾਰਾ ਕੁਛ ਤਾਂ ਠੀਕ ਹੈ। ਉਸ ਬੰਦੇ ਨੇ ਮੇਰੀ ਲੈਟਰਿੰਗ ਦੇਖੀ ਤੇ ਮੈਨੂੰ ਫੋਨ ਕਰ ਲਿਆ, ਕਹਿੰਦਾ ਜਿੱਥੇ ਤੇਰੀ ਲੈਟਰਿੰਗ ਬਣੀ ਹੋਈ ਹੈ ਨਾ, ਇੱਥੇ ਮਨੀ ਦਾ ਵਾਸ ਹੁੰਦਾ, ਵੀ ਇੱਥੇ ਮਨੀ ਤੇਰੇ ਕੋਲ ਆਉਣੀ ਨਹੀਂ ਤੀ ਹੈਗੀ, ਵੀ ਜਿੰਨੇ ਹੁਣ ਤੇਰੇ ਕੋਲ ਪੈਸੇ ਆ, ਜੇ ਤੇਰੇ ਲੈਟਰਿੰਗ ਉੱਥੇ ਨਾ ਹੁੰਦੀ ਤੇਰੇ ਕੋਲ ਦਸ ਗੁਣਾ ਪੈਸੇ ਹੋਣੇ ਤੇ। ਮੈਂ ਸੋਚਾਂ ਵੀ ਦਸ ਗੁਣਾ, ਵੀ ਮੈਂ ਹੁਣ ਇੱਕ ਫਲੈਟ ਲਿੱਤਾ, ਫਿਰ ਤਾਂ ਮੇਰੇ ਕੋਲ ਦਸ ਫਲੈਟ ਹੋਣੇ ਤੇ, ਦਸ ਨੂੰ ਚਲੋ ਅੱਠ ਹੁੰਦੇ, ਸੱਤ ਹੁੰਦੇ, ਆਪਣਾ ਖਰਚਾ ਕਰ ਲੈਂਦੇ, ਹੋਰ ਕਰ ਲੈਂਦੇ। ਸਾਰੀ ਗੱਲਬਾਤ ਤੁਹਾਨੂੰ ਸਮਝਾਉਂਦਾ ਅੱਜ ਕਿਆ ਹਾਸੇ ਹੋਣੀ ਗੱਲ ਹੋਈ। ਫਿਰ ਉਸ ਬੰਦੇ ਨੂੰ ਟੈਲੀਫੋਨ ਪਰ ਮੈਂ ਕਿਆ ਉੱਤਰ ਦਿੱਤਾ, ਸਾਰੀਆਂ ਗੱਲਾਂ ਰੋਮਾਂਚਕ। ਬੜਾ ਖੁਸ਼ ਹਾਂ ਮੈਂ ਯਾਰ, ਦਸ ਗੁਣਾ, ਓਏ ਹੋਏ ਹੋਏ, ਹੁਣ ਇੰਨੇ ਪੈਸੇ ਇਹ ਦਸ ਗੁਣੇ ਤੇ ਹੋਰ ਹੁੰਦੇ। ਓਹੋ। ਚਲੋ ਅੱਜ ਦੀ ਲਾਈਵ ਵੀਡੀਓ 'ਚ ਤੁਹਾਡਾ ਸਵਾਗਤ ਹੈ ਜੀ, ਤੇ ਆਪਾਂ ਗੱਲਾਂ ਬਾਤਾਂ ਕਰਾਂਗੇ। ਜਿਹੜਾ ਅੱਜ ਮੈਨੂੰ ਟੈਲੀਫੋਨ ਆਇਆ ਇਹਦੇ ਬਾਰੇ ਸਾਰਾ ਸਾਰੀ ਪੂਰੀ ਡਿਟੇਲ 'ਚ ਗੱਲ ਦੱਸੂਗਾ ਤੁਹਾਨੂੰ, ਸਾਰੀ ਗੱਲ ਸਮਝਾਉਂਗਾ ਮੈਂ। ਤੇ ਅੱਜ ਦਾ ਮੌਸਮ, ਹਾਂ ਕਈ ਪਾਸੇ ਤੋਂ ਨਾ ਮੈਨੂੰ ਹੁਣ ਮੈਸੇਜ ਟੈਲੀਫੋਨ ਆ ਵੀ ਸਾਡੇ ਵਾਲੀ ਸਾਈਡ ਮੀਂਹ ਪੈ ਰਿਹਾ, ਵੀ ਤੁਹਾਡੇ ਵਾਲੀ ਸਾਈਡ ਹੈ ਨਹੀਂ, ਸਾਡੇ ਵਾਲੀ ਸਾਈਡ ਹੈ ਨਹੀਂ। ਇੱਥੇ ਫਤਿਹਗੜ੍ਹ ਵਾਲੀ ਸਾਈਡ ਤੋਂ ਮੈਨੂੰ ਇੱਕ ਦੋਸਤ ਦਾ ਫੋਨ ਆਇਆ ਸੀ, ਕਹਿੰਦਾ ਸਾਡੇ ਸਾਈਡ ਮੀਂਹ ਪੈ ਰਿਹਾ। ਚੰਡੀਗੜ੍ਹ ਇੱਧਰ ਨੂੰ ਹੈ ਵੀ ਸੀ, ਬੱਦਲ ਵੀ ਸੀ ਸਵੇਰੇ ਸਵੇਰੇ। ਵੈਸੇ ਘੁੰਮਦਾ ਘੁਮਾਉਂਦਾ ਸ਼ਾਇਦ ਆ ਜਾਵੇ ਜਦੋਂ ਫਿਰ ਆਪਾਂ ਜਿਹੜਾ ਦੂਜਾ ਮਹਲ ਬਲੋ- ਅਹ ਜਾਨ ਮਹਲ ਵੀਡੀਓ ਉਹਦੇ ਪਰ ਆਪਾਂ ਪਾਵਾਂਗੇ, ਉਹ ਉਹਦੇ ਪਰ ਸਾਂਝਾ ਕਰਾਂਗੇ ਸਾਰਾ ਉਹ ਬਲੌਗ। ਤੇ ਲੱਕੜੀ ਅੱਜ ਤਾਂ ਨਹੀਂ ਚੱਕਣੀ, ਇੱਕ ਅੱਧੇ ਦਿਨ ਚੁਕਾ ਦਾਂਗੇ। ਆਪਾਂ ਨੇ ਕੱਲ੍ਹ ਵਾਲੀ ਵੀਡੀਓ 'ਚ ਕਿਹਾ ਸੀ ਵੀ ਇਹਨੂੰ ਅਹ ਸਿਉਂਕ ਪਈ ਹੋਈ ਹੈ, ਵੀ ਜਿਹੜੀ ਜਿਹੜੀ ਇਹਦੀ ਸਿਉਂਕ ਹੈ ਇਹਨਾਂ ਪੂਲਾਂ 'ਚ ਵੜ ਕੇ ਪੂਲ ਨਾ ਖਰਾਬ ਕਰਨ। ਅੱਜ ਇੱਕ ਦੋ ਕੰਮ ਆ ਉਹ ਨਿਬੇੜਨੇ ਮੈਂ ਅੱਜ। ਅੱਜ ਮੈਂ ਉੱਥੇ ਜਾਣਾ ਜਿੱਥੇ ਨਾ ਉਹ ਆਪਣੇ ਇੱਟਾਂ ਵਾਲਾ ਘਰ ਬਣ ਰਿਹਾ, ਉਹ ਸਾਰਾ ਦੇਖ ਕੇ ਆਵਾਂ ਕਿਆ ਪ੍ਰੋਸੈਸ ਆ, ਵੀ ਮਿਸਤਰੀ ਨੂੰ ਸਾਰੀ ਚੀਜ਼ਾਂ ਦੇਖੋ। ਉਹ mahal vlogs ਪਰ ਤੁਸੀਂ ਦੇਖਿਓ, ਉਹਦੀ ਵੀਡੀਓ ਆਪਾਂ ਅਲੱਗ ਬਣਾਉਣੀ ਅੱਜ। ਤੇ ਘਰ ਦਾ ਕੰਮ ਵੀ ਨੇੜੇ ਜਿਹੇ ਵਿੱਚ ਪਹੁੰਚਿਆ ਹੋਇਆ। ਅੱਜ ਉਹਨੇ ਮੂਹਰੇ ਚੱਕ ਕੇ ਇੱਕ ਦੋ ਦਿਨ ਚ ਆਪਾਂ ਨੇ ਨਿਊਆਂ ਪੱਟਣੀਆਂ ਸ਼ੁਰੂ ਕਰ ਦੇਣੀਆਂ, ਤਿਆਰੀ ਆ ਹੁਣ ਘਰ ਦੀ ਬਸ। ਤੇ ਉਸ ਬੰਦੇ ਨੇ ਜਿਹੜਾ ਘਰ ਦੇਖਿਆ ਤਾਂ ਅਸਤੂ, ਜਿਹੜੀ ਅਸਤੂ ਸ਼ਾਸਤਰ ਹੁੰਦਾ, ਅਸਤੂ ਵਸਤੂ, ਅਸਤੂ ਵਸਤੂ ਦੇ ਹਿਸਾਬ ਨਾਲ ਘਰ ਦੇਖਿਆ ਮੇਰਾ, ਉਹ ਹਿਸਾਬ ਨਾਲ ਉਹਨੇ ਦੱਸਿਆ ਮੈਨੂੰ। ਤੇ ਕਹਿੰਦਾ ਵੀ ਇੱਦਾਂ ਐਂ ਹੁੰਦਾ ਤੇਰਾ, ਐਂ ਹੁੰਦਾ, ਐਂ ਹੁੰਦਾ, ਐਂ ਹੁੰਦਾ। ਤੇ ਉਹਨੇ ਗੱਲ ਕਹੀ ਮੈਨੂੰ, ਕਹਿੰਦਾ ਵੀ ਤੂੰ ਮੱਸਿਆ ਨੂੰ ਜਾਂਦੇ ਨੂੰ ਕਿੰਨਾ ਟਾਈਮ ਹੋ ਗਿਆ ਮੱਸਿਆ ਤੇ? ਮੈਂ ਕਿਹਾ ਮੈਨੂੰ ਘੱਟੋ ਘੱਟ ਮੈਂ ਸਤਾਰਾਂ ਅਠਾਰਾਂ ਜਦ ਦਾ ਯੂਟਿਊਬ ਚੈਨਲ ਆਪਾਂ ਜਦ ਹੀ ਜਾਂਦੇ, ਉਹ ਤੋਂ ਪਹਿਲਾਂ ਦੀ ਜਾਂਦਾ ਤਾਂ ਮੈਂ ਪਹਿਲਾਂ ਤੋਂ ਹੀ ਜਾਂਦਾ ਵੀ ਜਦੋਂ ਮੈਂ ਬਾਹਰੋਂ ਆਇਆ ਤਾਂ ਨਾਰਵੇ ਤੋਂ ਆਇਆ, ਮੈਂ ਜਦ ਤੇ ਜਾਣਾ ਸ਼ੁਰੂ ਕਰ ਲਿਆ। ਵਿੱਚ ਇੱਕ ਦੋ ਮਿਸ ਮੱਸਿਆ ਮੱਸਿਆ ਵਿੱਚ ਮਿਸ ਵੀ ਹੋ ਜਾਂਦੇ ਤੀਆਂ, ਪਰ ਲਗਾਤਾਰ ਮੈਂ ਸਤਾਰਾਂ ਅਠਾਰਾਂ ਤੋਂ ਸ਼ੁਰੂ ਕਰਤੀ, ਲਗਾਤਾਰ ਜਾ ਰਹੇ ਹਾਂ ਆਪਾਂ। ਤੁਸੀਂ ਦੇਖ ਹੀ ਰਹੇ ਹੋ ਨਾ, ਮਹੀਨੇ 'ਚੋਂ ਇੱਕ ਵਾਰੀ ਆਪਾਂ ਮੱਸਿਆ ਜਾਂਦੇ ਹਾਂ। ਕਹਿੰਦਾ ਜਿਹੜਾ ਤੂੰ ਮੱਸਿਆ ਪਰ ਜਾਂਦਾ ਨਾ, ਉਹਦੇ ਕਰਕੇ ਤੇਰੇ ਕੋਲ ਆ ਜਿਹੜੇ ਹੁਣ ਇੰਨੇ ਤੇਰੇ 'ਤੇ ਕਿਰਪਾ ਹੋਈ ਹੈ। ਮੈਂ ਕਿਹਾ ਹਾਂ ਹੋ ਸਕਦੀ ਹੈ।
ਗੱਲ ਮੈਂ ਹਾਂ ਬਈ ਹੋ ਸਕਦੀ ਸ਼ਾਇਦ ਆਪਾਂ ਬਾਈ ਉੱਥੇ ਜਾ ਕੇ ਜੋ ਹੁਣ ਅਸੀਂ ਆਫਲਾਈਨ ਕੀ ਰੱਬ ਦੀ ਭਗਤੀ ਕਰਦੇ ਜੀ, ਅਸੀਂ ਉਹ ਦਿਖਾਉਣ ਲੱਗ ਲੋਕਾਂ ਨੇ ਡਰਾਮੇ ਕਰਦੇ ਯਾਰ ਇਹ। ਕਿੱਦਾਂ ਅਸੀਂ ਤੜਕੇ ਚਾਰ ਵਜੇ ਆ ਕੇ ਉਹ ਰੱਬ ਦਾ ਨਾਂ ਲਈਦਾ ਬੈਠ ਕੇ, ਰੱਬਾ ਬਸ ਜੋ ਤੈਂ ਦਿੱਤਾ ਉਹਦੀ ਆ ਧੰਨਵਾਦ ਕਰੀਦਾ ਮਹਾਰਾਜ ਦਾ। ਇੰਨੇ ਦੇ ਅਸੀਂ ਕਾਬਲ ਹੈ ਨਹੀਂ ਤੇ ਕਿੱਥੇ ਕੈਨੇਡਾ, ਅਮਰੀਕਾ, ਕਿੱਥੇ ਕਿੱਥੇ ਘੁਮਾ ਤਾ ਤੈਂ ਸਾਨੂੰ ਯਾਰ, ਐਡੇ ਐਡੀ ਬੜੀਆਂ ਗੱਡੀਆਂ 'ਚ ਬਿਠਾ ਤਾ, ਐਡੇ ਐਡੇ ਵੱਡੇ ਰੈਸਟੋਰੈਂਟ ਦੇ ਵਿੱਚ, ਜਿਹੜੀਆਂ ਚੀਜ਼ਾਂ ਕਦੇ ਸੋਚੀਆਂ ਵੀ ਨਹੀਂ ਤੀਆਂ ਉਹਨਾਂ ਚੀਜ਼ਾਂ 'ਚ ਸਾਨੂੰ ਚੀਜ਼ਾਂ ਦੇ ਤਾਂ ਕਾਬਲ ਬਣਾ ਤਾ ਸਾਨੂੰ। ਆਪਾਂ ਤਾਂ ਮਹਾਰਾਜ ਦਾ ਸ਼ੁਕਰਾਨਾ ਕਰਨ ਜਾਈਦਾ ਉੱਥੇ। ਇੱਕ ਚੀਜ਼ ਹੋਰ ਹੈ, ਉੱਥੇ ਜਿੰਨੇ ਵੀ ਬੰਦੇ ਜਾਂਦੇ ਆ ਦਰਬਾਰ ਸਾਹਿਬ ਦੇ ਵਿੱਚ, ਘੱਟੋ ਘੱਟ ਰੋਜ਼ ਦਾ ਡੇਲੀ ਦਾ ਡੇਢ ਦੋ ਲੱਖ ਬੰਦਾ ਉੱਥੇ ਨਤਮਸਤਕ ਹੋ ਲੈਂਦਾ। ਹਰੇਕ ਹੀ ਬੰਦਾ ਉੱਥੇ ਮੰਗਣ ਨਹੀਂ ਜਾਂਦਾ ਹੈਗਾ ਵੀ ਰੱਬਾ ਮੈਨੂੰ ਆਹ ਚੀਜ਼ ਦੇ ਦੇ, ਰੱਬਾ ਮੈਨੂੰ ਆਹ ਚੀਜ਼ ਦੇ ਦੇ। ਉਹ ਰੱਬ ਇੱਕ ਜਗ੍ਹਾ ਬੈਠਾ, ਕਿੰਨੇ ਪੈਸੇ ਇੱਧਰ ਤੇ ਵੀ ਆ ਗਿਆ, ਇੱਧਰ ਤੇ ਵੀ ਆ ਗਿਆ ਬੰਦਾ, ਇੱਧਰ ਤੇ ਵੀ ਆ ਗਿਆ ਬੰਦਾ, ਇੱਧਰ ਤੇ ਵੀ ਆ ਗਿਆ ਬੰਦਾ, ਉੱਧਰ ਤੇ ਵੀ ਆ ਗਿਆ। ਕਿੰਨੀਆਂ ਫਰਿਆਦਾਂ ਉਹਦੇ ਕੋਲ ਜਾਂਦੀਆਂ ਹੋਣੀਆਂ, ਕਿੰਨੀਆਂ ਹੀ ਫਰਿਆਦਾਂ ਜਾਂਦੀਆਂ ਹੋਣੀਆਂ। ਇੱਕ ਇੱਕ ਰੱਬ ਫਰਿਆਦਾਂ ਕਿੰਨੀਆਂ ਕਿੰਨੀਆਂ ਮੰਗਣਾ ਉਹਦੇ ਅੱਗੇ ਜਾ ਕੇ ਆਪਾਂ ਦਸ ਰੁਪਏ ਜਾਂ ਸੌ ਰੁਪਏ ਜਿੰਨੇ ਮੱਥਾ ਟੇਕ ਕੇ, ਰੱਬਾ ਮੈਨੂੰ ਆਹ ਚੀਜ਼ ਦੇ ਦੇ, ਰੱਬਾ ਮੈਨੂੰ ਆਹ ਚੀਜ਼ ਦੇ ਦੇ। ਪਰ ਜਿਹੜੀ ਮੈਂ ਚੀਜ਼ ਮੰਗਦਾ ਹੁੰਦਾ, ਆਪਾਂ ਮੰਗਦੇ ਹੁੰਦੇ ਰੱਬ ਅੱਗੇ ਜਾ ਕੇ, ਰੱਬਾ ਤੰਦਰੁਸਤੀ ਤੰਦਰੁਸਤੀ ਦੇਈਂ, ਬਾਕੀ ਵਧੀਆ ਵਧੀਆ ਆਈਡੀ ਦੇ ਦਿਮਾਗ ਦੇ ਵਿੱਚ ਜੋ YouTube ਪਰ ਮੈਂ ਗੱਲ ਕਰਾਂ ਜਾਂ ਗੱਲ ਕਰਾਂ ਉਹ ਘੈਂਟ ਹੋਵੇ ਐਨ ਪੂਰੀ। ਜਿਹੜੇ ਬੰਦੇ ਸਾਹਮਣੇ ਵਾਲੇ ਬੈਠੇ ਦੇਖਣੇ ਵਾਲੇ ਆ ਨਾ, ਉਹਨਾਂ ਨੂੰ ਗੱਲਾਂ ਵਧੀਆ ਲੱਗਣ ਯਾਰ। ਇੱਦਾਂ ਬਸ ਆਹ ਚੀਜ਼ ਮੰਗਦਾ ਹੁੰਦਾ, ਬਸ ਤੰਦਰੁਸਤੀ ਦੇ, ਬਾਕੀ ਆਪਾਂ ਬਾਈ ਹੈਗੇ ਆ। ਤੇ ਪਹਿਲਾਂ ਹੁਣ ਤੁਹਾਨੂੰ ਗੁੱਜਰ ਬਾਈ ਨੂੰ ਮਿਲਾ ਦਵਾਂ ਇੱਥੇ, ਬਾਕੀ ਗੱਲਾਂ ਕਰਦੇ ਆ। ਹਾਂਜੀ ਗੁੱਜਰ ਬਾਈ ਆ, ਮੇਰੀ ਹਵਾ ਖਰਾਬ ਹੋਣ ਲੱਗੀ ਤੀ ਅੱਜ, ਤੁਹਾਨੂੰ ਦੱਸਿਆ ਤਾਂ ਅੱਜ ਸਵੇਰੇ ਸਵੇਰੇ ਵੀ ਕਿਆ ਹੋਇਆ, ਟੈਲੀਫੋਨ ਆਇਆ। ਫਿਰ ਤੈਂ ਨਹੀਂ ਦਿੱਤੇ ਹੋਣਾ ਹੈਗਾ ਜੇ ਦਸ ਗੁਣਾ ਪੈਸੇ ਆਏ ਹੁੰਦੇ ਮੇਰੇ ਕੋਲ।
ਹਾਂਜੀ। ਨਹੀਂ, ਮੈਨੂੰ ਤਾਂ ਪਤਾ ਨਹੀਂ ਵੀਰੇ।
ਤੈਨੂੰ ਦੱਸਿਆ ਨਹੀਂ ਸਵੇਰੇ ਟੈਲੀਫੋਨ ਆਇਆ ਤਾਂ ਵੀ ਜਿੰਨੇ ਹੁਣ ਮੇਰੇ ਕੋਲ ਪੈਸੇ ਤੇ ਦਸ ਗੁਣੇ ਉੱਪਰ ਆ ਜਾਣੇ ਤੇ ਪੈਸੇ।
ਹਾਂ ਹਾਂ।
ਹਾਂ, ਭੁੱਲ ਗਿਆ? ਉਸ ਤੇ ਦੱਸਿਆ ਤੁਹਾਨੂੰ ਟੈਲੀਫੋਨ ਆਇਆ ਮੈਨੂੰ।
ਅੱਛਾ ਅੱਛਾ।
ਹਾਂ।
ਫੇਰ?
ਕਹਿੰਦਾ ਫੇਰ
ਲੈਟਰਿੰਗ ਵਾਲਾ।
ਲੈਟਰਿੰਗ ਵਾਲਾ, ਇਹਦਾ ਦਿਮਾਗ ਕਿਤੇ ਹੋਰ ਪਾਸੇ ਚੱਲਿਆ। ਮੈਂ ਤੁਹਾਨੂੰ ਦੱਸਿਆ ਵੀ ਸਵੇਰੇ ਟੈਲੀਫੋਨ ਆਇਆ ਮੈਨੂੰ ਵੀ ਜਿੰਨੇ ਹੁਣ ਮੇਰੇ ਕੋਲ ਪੈਸੇ ਆ ਵੀ ਇਹਦੇ ਦਸ ਗੁਣਾ ਵੱਧੇ ਹੋਣੇ ਤੇ।
ਅੱਛਾ ਜੀ। ਅੱਛਾ ਜੀ।
ਹਾਂ, ਫਿਰ ਮੈਂ ਗੁੱਜਰ ਬਾਈ ਤੂੰ ਨਾ ਇੱਥੇ ਹੁੰਦਾ, ਫਿਰ ਸ਼ਾਇਦ ਕੋਈ ਤੇ ਵਧੀਆ ਬੰਦਾ ਬੈਠਾ ਹੁੰਦਾ,
ਹੈਂ?
ਵਧੀਆ ਹੁੰਦਾ ਤੇਰੀ ਜਗ੍ਹਾ, ਮੈਂ ਉਹਨੂੰ ਹੋਰ ਤਾਂ ਵੱਧੀ ਤਨਖਾਹ ਦਿੰਦਾ ਜਿੰਨੀ ਹੁਣ ਤੈਨੂੰ ਮੈਂ ਦੇ ਰਿਹਾ ਤਨਖਾਹ। ਸ਼ਾਇਦ ਉਹਨੂੰ ਮੈਂ ਸਕੋਚ ਪਿਲਾਉਂਦਾ ਹੁੰਦਾ, ਵਧੀਆ ਘੈਂਟ ਦਾਰੂ ਪਿਲਾਉਂਦਾ ਹੁੰਦਾ। ਦਸ ਦਸ ਗੁਣਾ ਦਸ ਗੁਣਾ ਬਹੁਤ ਹੁੰਦੇ ਆ। ਹਾਂ, ਦਸ ਗੁਣਾ ਲਾ ਲਾ ਵੀ ਸੱਠ ਹਜ਼ਾਰ ਮਹੀਨਾ ਤੈਨੂੰ ਦਿੰਦਾ ਮੈਂ।
ਇੱਦਾਂ ਹੋਣਾ ਇਹ ਗੱਲਾਂ। ਚਲੋ ਹੁਣ ਆਪਾਂ ਗੱਲ ਕਰਦੇ ਹਾਂ ਵੀ ਅੱਜ ਸਵੇਰੇ ਸਾਜਰੇ ਵੀਰ ਮੇਰੇ ਵੈਸੇ ਵੀਡੀਓ ਦੇਖਦਾ, ਰਿਸਪੈਕਟੇਬਲ ਆ, ਹਰੇਕ ਚੀਜ਼ ਜਿਹੜੀ ਹੁੰਦੀਆਂ ਉਹ ਤੁਹਾਡੇ ਮੈਂ ਸਾਂਝੀਆਂ ਕਰਦਾ। ਕੋਈ ਦਿਨ 'ਚ ਜਿਹੜੀ ਕੋਈ ਘਟਨਾ ਹੋਈ ਹੁੰਦੀ ਨਾ, ਉਹ ਤੁਹਾਡੇ ਨਾਲ ਜ਼ਰੂਰ ਮੈਂ ਸ਼ੇਅਰ ਕਰਦਾ ਹੁੰਦਾ। ਅਤੇ ਸਵੇਰੇ ਯਾਨੀ ਕਿ ਸਾਰਾ ਘਰ ਦਾ ਜਿਹੜੀ ਜ਼ਿੰਮੇਵਾਰੀ ਵੀਰ ਨੂੰ ਦਿੱਤੀ ਹੋਈ, ਪੁਰਾਣਾ ਪੁਰਾਣੇ ਟਾਈਮ ਤੋਂ ਨਕਸ਼ੇ ਬਣਾ ਰਿਹਾ ਵਾਸਤੂ ਸ਼ਾਸਤਰ ਦੇ ਹਿਸਾਬ ਦੇ ਨਾਲ ਵੀ ਕਿੱਥੇ ਕਿਹੜੀ ਕਿਹੜੀ ਚੀਜ਼ ਹੋਣੀ ਚਾਹੀਦੀ ਹੈ। ਜਿੱਦਾਂ ਅਸੀਂ ਨਕਸ਼ਾ ਆਪਣਾ ਜਿੱਦਾਂ ਮੈਂ ਸੋਚਿਆ ਤਾਂ ਉੱਦਾਂ ਹੀ ਵੀਰ ਨੇ ਬਣਾ ਕੇ ਦਿੱਤਾ ਸਾਰੇ ਚੀਜ਼ਾਂ ਵੀ ਕਿਹੜੀ ਕਿਹੜੀ ਚੀਜ਼ ਕਿੱਥੇ ਹੋਣੀ ਚਾਹੀਦੀ ਹੈ, ਕਿੱਥੇ ਨਹੀਂ ਹੋਣੀ ਚਾਹੀਦੀ ਹੈ। ਅਤੇ ਸਵੇਰੇ ਟੈਲੀਫੋਨ ਆ ਗਿਆ ਮੈਨੂੰ ਉਹਦਾ, ਅਤੇ ਉਹ ਕਹਿੰਦਾ ਵੀ ਹੁਣ ਤੇਰਾ ਘਰ ਪੂਰਾ ਢਹਿ ਗਿਆ, ਵੀ ਤਿੰਨ ਫੁੱਟ ਜਗ੍ਹਾ ਆਪਾਂ ਹੋਰ ਵਧਾ ਦਿੰਦੇ ਹਾਂ। ਮੈਂ ਜਦੇ ਵਾਈਫ ਨਾਲ ਗੱਲ ਕਰੀ, ਮੈਂ ਕਿਹਾ ਤਿੰਨ ਫੁੱਟ ਹੋਰ ਨਲਕੇ 'ਤੇ ਨਾ, ਜਿੱਥੇ ਸਾਡਾ ਹੁਣ ਨਲਕਾ, ਵੀ ਤਿੰਨ ਫੁੱਟ ਜਗ੍ਹਾ ਹੋਰ ਅੱਗੇ ਨੂੰ ਵੱਧਦੀ ਹੈ। ਉਹ ਲੱਗੀ ਨਹੀਂ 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 ਜਗ੍ਹਾ ਵਿਹੜਾ ਘੱਟ ਜਾਣਾ, ਵਿਹੜਾ ਘੱਟ ਜਾਣਾ। ਦੇਖੋ ਕਹਿੰਦੇ ਵਹਿਮ ਦਾ ਕੋਈ ਇਲਾਜ ਨਹੀਂ ਹੁੰਦਾ। ਮੈਂ ਜਦੇ ਵਹਿਮ ਪਾਤਾ, ਮੈਂ ਕਿਹਾ ਵੀ ਈਸਟ ਸਾਈਡ ਦੇ ਸਾਈਡ ਜਿਹੜੇ ਜਗ੍ਹਾ ਘੱਟ ਛੱਡੀ ਦੀ ਹੁੰਦੀ ਹੈ, ਫਿਰ ਐਂ ਹੋ ਜਾਂਦਾ। ਅੱਛਾ ਠੀਕ ਹੈ ਜੀ, ਫਿਰ ਕੋਈ ਨਾ ਜੀ, ਜੋ ਕਹਿੰਦੇ ਕਰ ਲਓ। ਇਹ ਵਹਿਮ ਹੈ, ਵਹਿਮ ਦਾ ਕੋਈ ਇਲਾਜ ਨਹੀਂ ਹੁੰਦਾ। ਹੁਣ ਮੈਂ ਕਈ ਵਾਰ ਜਿਹੜੀ ਚੀਜ਼ ਉਹ ਨਹੀਂ ਮੰਨਦੀ ਹੁੰਦੀ ਨਾ, ਇੱਦਾਂ ਨਹੀਂ, ਹੁਣ ਮੈਂ ਤਿੰਨ ਫੁੱਟ ਮੈਂ ਹੋਰ ਮੈਂ ਕਿਹਾ ਫੁੱਟ ਫੁੱਟ ਹੋਰ ਕਮਰੇ ਖੁੱਲ੍ਹੇ ਹੋ ਜਾਣਗੇ, ਖੁੱਲ੍ਹੀ ਡੁੱਲੀ ਚੀਜ਼ ਮੈਂ ਦੇਖਦਾ ਕਈ ਇਹਦੇ ਰੂਮ ਨੇ ਇਕੱਠੇ ਕੜੇ ਕੜੇ ਜਿਹੇ ਹੁੰਦੇ, ਲਵਾਰੀ ਦੀ ਫੁੱਟ ਜਗ੍ਹਾ ਬਣ ਵੱਧ ਵੱਧ ਜੂਗੀ, ਹੋਰ ਬੈੱਡ ਥੋੜ੍ਹੇ ਹੋਰ ਸਪੇਸ ਜੀ ਬਣ ਜੂਗੀ ਘਰ ਅੰਦਰ ਕਮਰਿਆਂ ਦੇ ਵਿੱਚ। ਉਹ ਚੀਜ਼ ਇੱਕ ਵਾਰੇ ਬਣਨੀ ਆ, ਬਾਰ ਬਾਰ ਤਾਂ ਇਹ ਚੀਜ਼ ਬਣਨੀ ਨਹੀਂ ਹੈਗੀ। ਅਤੇ ਉਹ ਕਹਿੰਦਾ ਸੀ ਮੈਨੂੰ ਵੀ, ਕਹਿੰਦਾ ਸਾਰਾ ਘਰ ਤਿਆਰ ਕਰ ਲਾ। ਮੈਂ ਕਿਹਾ ਨਾ ਬਾਈ, ਸਾਰਾ ਘਰ ਤਿਆਰ ਨਹੀਂ ਕਰਨਾ, ਮੈਂ ਪਹਿਲਾਂ ਆਹ ਚੀਜ਼ਾਂ ਕਰਵਾ ਕੇ ਤਿਆਰ, ਅੰਦਰ ਦਾ ਸਾਰਾ ਮਟੀਰੀਅਲ ਲਵਾ ਕੇ, ਪੱਥਰ ਲਵਾ ਕੇ, ਚਾਰੇ ਪਾਸੇ ਦਾ ਘਰ ਬੰਦ ਕਰਕੇ, ਬਾਕੀ ਵਿਹੜਾ ਪੌੜੀ ਸਾਰੀਆਂ ਬਾਅਦ 'ਚ ਬਣਨਗੀਆਂ ਮੇਰੀਆਂ। ਇੱਕ ਪੌੜੀ ਦੂਜੀ ਲਿਆਉਂਗੇ ਜਿਹੜੀ ਡੰਡਿਆਂ ਵਾਲੀ ਚੜ੍ਹਨੀ, ਉਹ ਲੈ ਲਿਆ ਲਿਆਵਾਂਗੇ ਆਪਾਂ, ਬਾਕੀ ਕੰਮ ਬਾਅਦ ਦੇ ਵਿੱਚ। ਕਹਿੰਦਾ ਫਿਰ ਬਾਕੀ ਕੰਮ ਬਾਅਦ ਦੇ ਬਾਅਦ 'ਚ ਰਹਿ ਜਾਣਾ। ਮੈਂ ਕੋਈ ਨਾ, ਬਾਅਦ ਦੇ ਬਾਅਦ 'ਚ ਰਹਿ ਜਾਣਾ। ਮੈਂ ਇੱਕ ਵਾਰੀ ਅਸੀਂ ਅੰਦਰ ਵੜ ਜਾਈਏ ਯਾਰ, ਅੰਦਰ ਫਰਸ਼ ਫੁਰਸ਼ ਲਾ ਕੇ, ਅੰਦਰ ਪੁੱਟੀ ਪੱਟੀ ਮਾਰ ਕੇ, ਬੈੱਡ ਬੁੱਡ ਰੱਖ ਕੇ ਅੰਦਰ ਰਸੋਈ ਆਪਾਂ ਨੇ ਜਦੇ ਦੂਜੀ ਲਿਆਉਣੀ ਜਿਹੜੀ ਅਲਟੀਮੇਟ ਬਣੀ ਬਣਾਈ ਹੁੰਦੀ ਆ, ਹਾਂ ਦੋ ਢਾਈ ਲੱਖ ਦੀ ਬਣਦੀ ਸਾਰੇ, ਜਦੋਂ ਲਾ ਕੇ ਪੱਲੇ 'ਚ ਬਸ ਰਸੋਈ ਬਣ ਜਾਣੀ, ਬੈੱਡ ਗੱਦੇ ਸਾਰੇ ਮੁੱਲ ਦੇ ਆ ਜਾਣੇ, ਚੱਲ ਅੰਦਰ ਵੜ ਜਾਣਾ ਆਪਾਂ ਰਸੋਈ। ਬਾਕੀ ਏ ਸੀ ਉਸੀ ਦਾ ਗਾਹਾਂ ਮੈਂ ਕਹਿੰਦਾ ਲੋੜ ਹੀ ਨਹੀਂ ਪੈਣੀ, ਜਾ ਕੇ ਅਪ੍ਰੈਲ ਜੂਨ ਜੁਲਾਈ ਜਾ ਕੇ ਫਿਰ ਏ ਸੀ ਬਾਅਦ ਚ ਲਵਾ ਲਾਂਗੇ ਆਪਾਂ। ਇਹ ਚੀਜ਼ਾਂ ਸੀ। ਅਤੇ ਜਦੋਂ ਉਸਦਾ ਫੋਨ ਆਇਆ, ਉਸਨੇ ਦੱਸਿਆ ਮੈਨੂੰ, ਮੇਰਾ ਸਾਰਾ ਘਰ ਦੇਖਿਆ ਉਹਨੇ, ਕਹਿੰਦਾ ਵੀ ਜਿੱਥੇ ਤੇਰਾ ਹੁਣ ਬਾਥਰੂਮ ਲੈਟਰਿੰਗ ਬਣਿਆ ਹੋਇਆ ਤਾਂ ਕਹਿੰਦਾ ਬਹੁਤ ਗਲਤ ਬਣਿਆ ਹੋਇਆ ਤਾਂ ਇੱਥੇ। ਮੈਂ ਕੀ ਚੱਕਰ ਹੋ ਗਿਆ? ਕਹਿੰਦਾ ਜੇ ਤੇਰਾ ਉੱਥੇ ਨਾ ਹੁੰਦਾ, ਤੇਰੇ ਕੋਲ ਹੁਣ ਨੂੰ ਕਹਿੰਦਾ ਦਸ ਗੁਣਾ ਪੈਸੇ ਹੋਣੇ ਤੇ ਦਸ ਗੁਣਾ। ਮੈਂ ਸੋਚੀ ਜਾਵਾਂ ਵੀ ਦਸ ਗੁਣਾ, ਮੈਂ ਜਦੇ ਮਲਟੀ ਮਾਰੀ ਇੰਨੇ ਤੇ ਇਹਦੇ ਦਸ ਗੁਣਾ ਕਿੰਨੇ ਹੋ ਜਾਣੇ। ਤੇ ਫਿਰ ਮੈਂ ਸੋਚਿਆ ਜੇ ਇੰਨੇ ਪੈਸੇ ਆ ਜਾਣ ਸ਼ਾਇਦ ਮੇਰਾ ਦਿਮਾਗ ਖਰਾਬ ਹੋ ਜਾਂਦਾ, ਮੈਂ ਸ਼ਾਇਦ ਹੋਰ ਹੀ ਹਵਾ 'ਚ ਹੁੰਦਾ। ਉਹਨੂੰ ਇਹ ਗੱਲ ਮੈਂ ਕਿਹਾ ਵੀ ਮੈਂ ਇੰਨੇ ਪੈਸਿਆਂ ਨਾਲ ਬਹੁਤ ਸੰਤੁਸ਼ਟ ਹਾਂ, ਬਹੁਤ ਜ਼ਿਆਦਾ। ਰੱਬ ਦੀ ਇੰਨੀ ਕਿਰਪਾ ਮੈਨੂੰ, ਮੈਂ ਕਿਹਾ ਹੋਰ ਨਹੀਂ ਚਾਹੀਦੇ ਹੈ। ਜਿੰਨੇ 'ਚ ਹੁਣ ਮੈਨੂੰ ਮਿਲੇ ਹੋਏ, ਰੱਬ ਨੇ ਦਿੱਤੇ ਹੋਏ, ਮੈਂ ਇਹਦੇ ਵਿੱਚ ਬਹੁਤ ਖੁਸ਼ ਹਾਂ। ਹੋਰ ਨਹੀਂ ਚਾਹੀਦਾ, ਬਸ ਆ ਸਟੇਬਲ ਰਹੇ ਬਸ, ਲੋੜ ਨਹੀਂ ਇਹਦੇ ਉੱਪਰ ਮੈਨੂੰ ਕਮਾਉਣ ਦੀ। ਜਿੰਨੇ ਆਉਂਦੇ ਆ ਆਈ ਜਾਂਦੇ, ਖਰਚੀ ਜਾਂਦੇ, ਆਈ ਜਾਂਦੇ, ਖਰਚੀ ਜਾਂਦੇ। ਸ਼ਾਇਦ ਜੇ ਹੁਣ ਸਾਡੇ ਇੰਨੇ ਖਰਚੇ ਹੋਏ ਹੋਏ ਆ ਮਹੀਨੇ ਤੇ ਇੱਕ ਹੁੰਦੇ ਹੀ ਤੁਹਾਡੇ ਵੀ ਸਭ ਦੇ ਹੋਣੇ ਵੀ ਚਲੋ ਵੀਹ ਤੋਂ ਪੱਚੀ ਹਜ਼ਾਰ ਘਰ ਦਾ ਖਰਚਾ ਆ ਜਾਂਦਾ। ਸ਼ਾਇਦ ਸਾਡੇ ਤਿੰਨ ਗੁਣਾ ਹੁੰਦੇ। ਅਸੀਂ ਡੇਲੀ ਕਿਤੇ ਬਾਹਰ ਖਾਣ ਜਾਂਦੇ ਜਾਂ ਕਿਤੇ ਹੋਰ ਪਾਸੇ ਘੁੰਮਣ ਲੰਘ ਜਾਂਦੇ, ਕਿਤੇ ਹੋਰ ਪਾਸੇ ਜਾਂਦੇ ਹਾਂ। ਰੂਟੀਨ ਫਿਰ ਪੈਸੇ ਨਾਲ ਬਹੁਤ ਵਿਗੜ ਜਾਂਦੀ ਹੈ। ਮੈਂ ਠੀਕ ਹੈ, ਸਭ ਨੂੰ ਸਮਾਂ ਦਿੱਤਾ ਜਾ ਰਿਹਾ, ਘਰਦਿਆਂ ਨੂੰ ਸਮਾਂ ਦਿੱਤਾ ਜਾ ਰਿਹਾ, ਵਾਈਫ ਨੂੰ ਵੀ ਸਮਾਂ ਜਾ, ਆਪਣੇ ਦੋਸਤਾਂ ਨੂੰ ਕੋਲ ਵੀ ਬੈਠਦਾ, ਮੋਟਰ 'ਪਰ ਵੀ ਆਈਦਾ, ਸਾਰੇ ਪਾਸੇ ਦਾ। ਪੈਸੇ ਨਾਲ ਮੈਂ ਸੋਚਿਆ ਵੀ ਨਾ ਯਾਰ ਕੰਮ ਖਰਾਬ ਹੋ ਜਾਂਦਾ ਜਦੋਂ ਬੰਦੇ ਕੋਲ ਪੈਸੇ ਆ ਜਾਂਦੇ। ਸ਼ਾਇਦ ਇੱਕ ਵਾਰ ਹੋ ਵੀ ਗਿਆ ਤਾਂ ਜਦੋਂ ਥੋੜ੍ਹੇ ਬਹੁਤ ਪੈਸੇ ਮੇਰੇ ਕੋਲ ਆਏ ਵੀ, ਦਿਮਾਗ ਨਾ ਹੋਰ ਤਰ੍ਹਾਂ ਦਾ ਹੋ ਗਿਆ ਤਾ, ਡੱਲ ਜਿਹਾ ਹੋ ਗਿਆ ਤਾ। YouTube ਦੇ ਵਿੱਚ ਮੈਂ ਇੰਨਾ ਵੜ ਗਿਆ ਤਾ ਵੀ ਹੱਦੋਂ ਵੱਧ, ਕੋਈ ਚੀਜ਼ ਸੁੱਝਦੀ ਨਹੀਂ ਤੀ ਹੈਗੀ। ਅਤੇ ਹੁਣ YouTube ਨਾਲ ਵੀਡੀਓ ਬਣਾਈ ਤਾਂ ਜਿੱਦਾਂ ਹੁਣ ਲਾਈਵ ਵੀਡੀਓ ਬਣਾਈ ਆਪਾਂ ਨੇ ਪਾ ਦਿੱਤੀ ਹੈ ਬਸ। ਇਸ ਤੋਂ ਬਾਅਦ ਆਪਣਾ ਬਲੌਗ ਜਿਹੜਾ ਹੁਣ ਦਿਨ ਦਾ ਸੋਚਿਆ, ਨਾਲ ਆਪਣਾ ਕੰਮ ਵੀ ਕਰਿਆ ਹੋਣਾ, ਨਾਲ ਉਹਦੇ ਵਿੱਚ ਕੋਈ ਨਾ ਕੋਈ ਤੁਹਾਨੂੰ ਇਨਫੋਰਮੇਸ਼ਨ ਵੀ ਦੇ ਦੇਣੀ। ਅਤੇ ਕਿੰਨਾ ਮੇਰਾ ਘਰ ਦਾ ਖਰਚਾ ਤੁ ਤੁਹਾਡੇ ਵੀ ਹਰੇਕ ਬੰਦੇ ਜਿਹੜੇ ਬੰਦੇ ਦੇਖ ਰਹੇ ਆ, ਉਹਨਾਂ ਦੇ ਵੀ ਕਿਸੇ ਨਾ ਕਿਤੇ ਡਰੀਮ ਹੋਮ ਹੋਊਗੇ ਵੀ ਆਪਾਂ ਜਿੱਦਾਂ ਮੈਂ ਸੋਚਿਆ ਹੋਇਆ ਵੀ ਉੱਦਾਂ ਆਪਾਂ ਘਰ ਬਣਾਈਏ। ਅਤੇ ਬੜਾ ਚੰਗਾ ਬੰਦਾ, ਐ ਨਹੀਂ ਹੈ ਵੀ ਜਿਹੜਾ ਮੈਨੂੰ ਇਕੱਲੀ ਇਕੱਲੀ ਗੱਲ ਸਮਝਾਉਂਦਾ ਵੀ ਇੰਨੀ ਤਾਂ ਥੱਲੇ ਤੇ ਸਮਾਨ ਚੱਕਣਾ, ਇੱਦਾਂ ਤੇ ਐਂ ਚੱਕਣਾ, ਐਂ ਤੇ ਐਂ ਚੱਕਣਾ। ਅੱਜ ਇੱਕ ਬੰਦਾ ਹੋਰ ਦਾ ਮੈਨੂੰ ਫੋਨ ਆਇਆ ਤਾਂ ਕਹਿੰਦਾ ਥੱਲੇ ਤੇ ਨਾ ਜਿਹੜਾ ਵਾਟਰਪਰੂਫ ਸੀਮੈਂਟ ਹੁੰਦਾ ਉਹ ਥੋੜ੍ਹਾ ਪਾਇਓ ਥੋੜ੍ਹਾ ਥੱਲੇ ਥੱਲੇ ਜੇ ਨਾ ਵੀ ਥੱਲੇ ਤੇ ਸਿੱਲ ਨਾ ਚੜ੍ਹੇ। ਮੈਂ ਚਲੋ ਉਹ ਵੀ ਕਰ ਲਾਂਗੇ। ਕੱਲ੍ਹ ਵੀਰ ਦੇ ਦਾ ਫੋਨ ਆਇਆ ਸੀ, ਕਹਿੰਦਾ ਸੀਮੈਂਟ ਦੋ ਤਰ੍ਹਾਂ ਦੇ ਆਉਂਦੇ ਜਿਹਨਾਂ ਵਿੱਚ ਮਿਲਾਵਟ ਘੱਟ ਹੁੰਦੀ ਹੈ, ਅਲਟਰਾਟੈਕ ਅਤੇ ਦੂਜਾ ਸੀਮੈਂਟ ਹੈਗਾ ਜੀ ਏ ਸੀ ਏ ਸੀ ਸੀ ਗੋਲਡ। ਇਹਨਾਂ 'ਚ ਕਹਿੰਦਾ ਮਿਲਾਵਟ ਘੱਟ ਹੁੰਦੀ, ਕਹਿੰਦਾ ਇਹ ਸੀਮੈਂਟ ਵਰਤੀ। ਮੈਂ ਚਲੋ ਕੋਈ ਨਹੀਂ, ਇਹ ਵਰਤ ਲਾਂਗੇ। ਮੈਂ ਥੋੜ੍ਹਾ ਜਿਹਾ ਪੈਸੇ ਦਾ ਮਹਿੰਗਾ ਤਾਂ ਹੈ ਥੋੜ੍ਹਾ ਜਿਹਾ, ਪਰ ਚੀਜ਼ ਵਧੀਆ ਬਣ ਜਾਂਦੀ ਹੈ। ਮੈਂ ਚਲੋ ਕੋਈ ਨਹੀਂ ਭਾਈ, ਘਰ ਬਣਾਉਣਾ ਕੋਈ ਗੱਲ ਨਹੀਂ। ਅਤੇ ਲੋਹੇ ਨੂੰ ਮੈਨੂੰ ਸਾਰੀ ਨਾਂਹ ਕਰਤੀ, ਕਹਿੰਦਾ ਜਿਹੜਾ ਪੁਰਾਣਾ ਲੋਹਾ ਇਹ ਨਹੀਂ ਵਰਤਣਾ ਹੈਗਾ। ਮੈਂ ਕਿਹਾ ਸੱਤ ਵਚਨ ਜੀ, ਜਿੱਦਾਂ ਤੁਸੀਂ ਕਹਿ ਦਿੱਤਾ। ਕੋਈ ਚੀਜ਼ਾਂ ਜਿਹੜੀਆਂ ਮੈਂ ਕਹਿੰਦਾ ਮੈਨੂੰ ਚੰਗੀਆਂ ਲੱਗਦੀਆਂ ਆਪਾਂ ਲੈ ਲਈ ਦੀਆਂ, ਐਕਸਪੈਕਟ ਕਰ ਲਈ ਦੀਆਂ। ਮੈਂ ਕਿਹਾ ਹਾਂ ਯਾਰ, ਜਿਹੜੀ ਨਵੀਂ ਤਕਨੀਕ ਆਈ ਆਪਾਂ ਉਹਦੇ ਨਾਲ ਚੱਲੀਏ। ਹੁਣ ਜਿਹੜਾ ਲੋਹਾ ਹੁਣ ਨਵਾਂ ਆਇਆ ਉਹਦੇ ਵਿੱਚ ਨਾ ਜ਼ਿਆਦਾ ਸੀਮਿੰਟ ਨੂੰ ਜ਼ਿਆਦਾ ਪਕੜ ਕਰਦਾ ਉਹਦੇ ਪਰ ਥੋੜ੍ਹੀ ਜਿਹੀ। ਤੁਸੀਂ ਦੇਖਿਓ ਹੁਣ ਜਿਹੜਾ ਲੋਹੇ 'ਤੇ ਨਾ ਉਹ ਕੁੰਡੀ ਜ਼ਿਆਦਾ ਬਣਾਤੀ, ਥੋੜ੍ਹਾ ਰੇਸ਼ਾ ਜਿਹਾ ਪਾ ਤਾ ਉਹਦੇ ਪਰ, ਉਹ ਪਕੜ ਜ਼ਿਆਦਾ ਕਰਦਾ। ਅਤੇ ਲੋਹਾ ਵੀ ਜਿਹੜਾ ਮੈਂ ਸਰੀਏ ਲੈਣੇ ਆ ਉਹ ਵੀ ਜੋਤੀ ਦੇ ਕਹੇ ਆ ਵੀ ਜੋਤੀ ਕੰਪਨੀ ਦੇ ਵਧੀਆ। ਇੱਕ ਜੋ ਕੰਪਨੀ ਹੋਰ ਕਿਹਾ ਸੀ ਮੈਨੂੰ, ਉਹਦੇ ਲੈ ਲਈ। ਮੈਂ ਚਲੋ ਕੋਈ ਨਹੀਂ, ਕੰਪਨੀ ਹਰੇਕ ਅਲੱਗ ਅਲੱਗ ਬਹੁਤ ਤਰ੍ਹਾਂ ਦੀ ਕੰਪਨੀ ਆ ਗਈਆਂ ਇਹਦਾ, ਅਤੇ ਦੇਖਾਂਗੇ ਸਾਰੀ ਚੀਜ਼ਾਂ। ਅਤੇ ਘਰ ਘਰ ਵੀ ਕਹਿੰਦੇ ਕਹਿੰਦੇ ਬੀਮਾਂ ਪਰ ਖੜ੍ਹਾ ਕਰੀ, ਬੀਮ ਪਾਈ ਵੀ ਫਿਰ ਜਿਹੜੇ ਇੱਟਾਂ ਵਿੱਚ ਆਪਾਂ ਲਾਉਣ ਉਹਨਾਂ ਪਰ ਵਜਨ ਘੱਟ ਜਾਂਦਾ, ਜਾਣੀ ਉਹ ਬੀਮਾਂ ਪਰ ਜ਼ਿਆਦਾ ਵਜਨ ਆ ਜਾਂਦਾ। ਇਹ ਵੀ ਇਹ ਵੀ ਗੱਲ ਸਹੀ ਹੈ। ਬਹੁਤ ਤਰ੍ਹਾਂ ਦੀ ਸਲਾਹਾਂ ਹੁੰਦੀਆਂ ਰਹਿੰਦੀਆਂ, ਬਹੁਤ ਤਰ੍ਹਾਂ ਦੇ ਸਲਾਹਕਾਰ ਆ ਜਾਂਦੇ ਆ, ਸਲਾਹ ਲੈ ਲਈਦੀ ਆ, ਪਰ ਕਰਨੀ ਆਪਣੇ ਮੈਂ ਦਿਲ ਦੀ ਆ। ਜਿਹੜੀ ਮੈਨੂੰ ਚੰਗੀ ਲੱਗੂਗੀ ਆਪਾਂ ਉਹ ਕਰਾਂਗੇ, ਜਿਹੜੀ ਨਹੀਂ ਚੰਗੀ ਲੱਗੀ ਬਸ ਸਾਈਡ ਕਰ ਦੇਣੀ ਬਸ।
ਇਹ ਨਹੀਂ ਕਰਨੀ ਹੈਗੀ। ਮੈਂ ਕਿਹਾ ਵੀ ਆਪਾਂ ਪਹਿਲਾਂ ਘਰ ਬਣਾ ਕੇ ਅੰਦਰ ਵੜਨਾ, ਉਸ ਤੋਂ ਬਾਅਦ ਅੰਦਰ ਵੜਾਂਗੇ। ਉਹ ਕਈ ਵਾਰ ਨਾ ਬੰਦੇ ਕੋਲ ਬੰਦਾ ਲਾਈ ਜਾਂਦਾ ਪੈਸੇ, ਲਾਈ ਜਾਂਦਾ ਪੈਸੇ, ਖਤਮ ਹੋ ਜਾਂਦੇ ਆ, ਉੱਥੇ ਹੀ ਘਰ ਦਾ ਕੰਮ ਖੜ੍ਹ ਜਾਂਦਾ। ਜਨਾਨੀਆਂ ਕਹਿਣ ਲੱਗ ਜਾਂਦੀਆਂ ਨਾ ਪੂਰਾ ਅੰਦਰ ਵੜ ਕੇ ਵੜਾਂਗੇ, ਮੈਂ ਇੰਨੀ ਵੀ ਨਹੀਂ ਚੱਲਣ ਦੇਣੀ ਸੀ ਕਿਸੇ ਦੀ। ਪਹਿਲਾਂ ਆਹ ਚੀਜ਼ਾਂ ਕਰਕੇ, ਆਹ ਚੀਜ਼ਾਂ ਕਰਕੇ, ਖੜ੍ਹਾ ਕਰਕੇ, ਲੈਂਟਰ ਪਾ ਕੇ, ਇਹ ਕਰਕੇ ਚੀਜ਼ਾਂ ਜਦੇ ਆਪਾਂ ਅੰਦਰ ਪੁੱਟੀ ਮਰਵਾ ਕੇ ਬਾਹਰ ਦੀ ਲਪਾਈ ਵੀ ਬਾਅਦ 'ਚ ਕਰਵਾਵਾਂਗੇ। ਮੈਂ ਕਿਹਾ ਤੇ ਬਾਹਰ ਦੀ ਲਪਾਈ ਨੂੰ ਟਾਈਮ ਹੀ ਲੱਗਣਾ, ਦੋ ਮਿਸਤਰੀ ਪਰਲੇ ਪਾਸੇ ਲਾ ਕੇ ਤੇ ਦੋ ਸਾਈਡ ਹੋਣੀ ਲਪਾਈ, ਇੱਕ ਇਹ ਸਾਈਡ ਤੇ ਇਹ ਸਾਈਡ, ਇੰਨਾ ਟਾਈਮ ਹੀ ਲੱਗਣਾ ਲਪਾਈ ਨੂੰ। ਤੇ ਸੀਮਿੰਟ ਵੀ ਜਿਹੜਾ ਮੈਨੂੰ ਕਿਹਾ ਵਰਤਣ ਨੂੰ, ਕ੍ਰੈਸ਼ਰ ਦੇ ਰੇਤਾ ਜਿਹੜਾ ਵਾਸ਼ੇਬਲ ਹੁੰਦਾ, ਵਾਸ਼ ਹੋ ਕੇ ਉਹਦਾ ਰੇਤਾ ਉਹ ਵਰਤੀ, ਕਹਿੰਦਾ ਰੇਤਾ ਜ਼ਿਆਦਾ ਪਕੜ ਹੁੰਦੀ, ਮੈਂ ਚੱਲ ਉਹ ਵਰਤਾਂਗੇ। ਨਦੀ ਵਾਲੇ ਰੇਤੇ 'ਚ ਥੋੜ੍ਹੀ ਮਿੱਟੀ ਹੁੰਦੀ ਹੈ, ਇਹਦੀ ਲਾਈਫ ਕੋਈ ਏਡੀ ਵੱਡੀ ਮੈਂ ਹੁਣ ਦੇਖੀ ਜਿਹੜੀ ਸਾਡੇ ਘਰਾਂ ਨਦੀ ਵਾਲਾ ਰੇਤਾ ਵਰਤਿਆ ਹੋਇਆ, ਉਹ ਜਮ ਬਿਲਕੁਲ ਮਿੱਟੀ ਓ ਬਣੀ ਹੋਈ ਆ। ਉਹ ਐਂ ਮਾਰ ਜਦੇ ਨਾ ਇੱਦਾਂ ਸੀਮਿੰਟ ਉਤਰਦਾ। ਘਰ ਤਾਂ ਬਾਈ ਬਹੁਤ ਬੋਦਾ ਹੋਇਆ ਹੋਇਆ ਤਾਂ ਉਹਨਾਂ ਨੇ ਨਾ ਇੱਕ ਘਣ ਮਾਰਿਆ ਉੱਪਰ ਤੇ ਬਾਲਿਆਂ ਸਮੇਤ ਨਾ, ਜਿਹੜੇ ਆ ਬਾਲੇ ਆਹ ਆ ਜਿਹੜੇ ਬਾਲੇ ਆ ਦੜਮ ਦੇ ਕੇ ਥੱਲੇ ਗਿਰੇ ਆ। ਵਾਈਫ ਕਹਿੰਦੀ ਵਾਹ ਕੀ ਬਾਤ ਆ, ਤੁਸੀਂ ਦੇਖੋ ਤਾਂ ਸਹੀ ਕਿੱਦਾਂ ਅੰਦਰ ਤੈਨੂੰ ਸਲਾਬਾ ਪੈ ਪੈ ਕੇ ਕਿੰਨੇ ਬੋਦੇ ਹੋਏ ਲੈ। ਤਾਂ ਪਤਾ ਨਹੀਂ ਕਿੱਦਾਂ ਰੱਬ ਆਸਰੇ ਖੜਾ ਤਾ, ਵੀ ਕਿੱਦਾਂ ਰੱਬ ਆਸਰੇ ਖੜਾ ਤਾ, ਵੀ ਕਦੇ ਵੀ ਕੁਛ ਵੀ ਹੋ ਸਕਦਾ ਤਾ। ਦੋ ਤਿੰਨ ਜਗ੍ਹਾ ਤਾਂ ਨਾ ਬਾ- ਬਾਲੇ ਥੋੜ੍ਹੇ ਜਿਹੇ ਥੱਲੇ ਵੀ ਆਏ ਹੋਏ ਤੇ ਕਿ ਉੱਪਰ ਤੇ ਜਦੋਂ ਰਿਸਮਾ ਮੀਂਹ ਪੈਂਦਾ ਨਾ, ਪਾਣੀ ਕਿਤੇ ਨਾ ਕਿਤੇ ਬਾਲਿਆਂ ਤੱਕ ਪਹੁੰਚ ਹੀ ਜਾਂਦਾ ਫਿਰ। ਜਿਹੜਾ ਤੇਜ਼ ਮੀਂਹ ਪੈਂਦਾ ਉਹ ਚਲੋ ਵਹਾਅ ਪਾ ਕੇ ਲੈ ਜਾਣਾ, ਰਿਸਮਾ ਰਿਸੀ ਹੋ ਜਾਣਾ, ਥੱਲੇ ਤੁਪਕਾ ਗਿਣਾ, ਥੱਲੇ ਤੁਪਕਾ ਗਿਣਾ, ਥੱਲੇ ਤੁਪਕਾ ਗਿਣਾ, ਥੱਲੇ ਤੁਪਕਾ, ਰਿਸ ਰਿਸ ਕੇ ਆ ਜਾਂਦਾ ਵਿੱਚ ਪਾਣੀ। ਤੇ ਬਾਗਬਾਨੀ ਹੁਣ ਗੁੱਜਰ ਬਾਈ ਕੋਲ ਜਾ ਕੇ ਆਪਾਂ ਵੀਡੀਓ ਬੰਦ ਕਰਦੇ ਹਾਂ। ਤੇ ਅੱਜ ਦਾ ਭਾਈ ਲਾਈਵ ਸੈਸ਼ਨ ਆਪਣਾ ਹਾਂ ਸੀ ਦਸ ਗੁਣਾ, ਦਸ ਗੁਣਾ ਪੈਸੇ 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 ਪੈਸੇ। ਕੱਲ੍ਹ ਦੀ ਵੀਡੀਓ ਬਣਾਈ ਤੇ ਆਪਾਂ ਬਈ ਪੈਸੇ ਵਾਸਤੇ ਕੰਮ ਕਰਦੇ ਹਾਂ, ਅੱਜ ਦੀ ਭਾਈ ਦਸ ਗੁਣਾ ਪੈਸੇ ਆ ਗਏ।
ਵਧੀਆ ਗੱਲ ਆ,
ਹਾਂ,
ਮਹਾਰਾਜ ਭਾਈ ਦਿੰਦਾ ਰਹੇ।
ਕੌਣ ਵੱਡਾ, ਕੌਣ ਕਿਹਦੀ ਵਡਿਆਈ, ਉਹੀ ਵੱਡਾ ਜਿਹਨੇ ਮਹਾਰਾਜ ਨਾਲ ਲਿਵ ਲਾਈ ਲੱਗੀ ਹੋਈ ਬਈ, ਮਹਾਰਾਜ ਨਾਲ ਲਿਵ ਲੱਗੀ ਹੋਈ ਹੈ। ਠੀਕ ਹੈ, ਉਹ ਮਹਾਰਾਜ ਦਾ ਕਹਿੰਦਾ ਵੀ ਤੂੰ ਇੱਕ ਕਦਮ ਮੇਰੇ ਵੱਲ ਨੂੰ ਪੱਟ, ਮੈਂ ਤੇਰੇ ਵੱਲ ਨੂੰ ਦਸ ਆਊਂਗਾ। ਪੱਟੇ ਹੋਏ ਆ ਕਦਮ ਹੌਲੀ ਹੌਲੀ ਜਾਂਦੇ ਆ। ਠੀਕ ਹੈ ਜੀ, ਕਦੇ ਕਿਸੇ ਦਾ ਮਾੜਾ ਨਹੀਂ ਸੋਚਿਆ ਹੋਇਆ ਹੈਗਾ, ਚੰਗੇ ਹੀ ਸੋਚਿਆ ਵੀ ਹਾਂ ਬਾਈ ਇਹ ਨਾ ਕਹੇ ਕਰੋ। ਇਹ ਗੱਲ ਸਾਡੀ ਮੇਰੇ ਗੁੱਜਰ ਬਾਈ ਨੇ ਵੀ ਚੱਲਦੀ ਤੀ। ਹੈਂ ਗੁੱਜਰ ਬਾਈ, ਮੈਂ ਕਿਹਾ ਜਿਹਨੂੰ ਪੈਸੇ ਦਿਖਾਉਣੇ ਤੇ ਉਹ ਤਾਂ ਹੈ ਨਹੀਂ ਇੱਥੇ,
ਹਾਂਜੀ। ਹੂੰ। ਉਹ ਤਾਂ ਵਿਚਾਰੇ ਪਤਾ ਨਹੀਂ ਕਿੱਥੇ ਆ ਕਿੱਥੇ ਨਹੀਂ।
ਜਿਨ੍ਹਾਂ ਨੂੰ ਸਭ ਤੋਂ ਵੱਧ ਖੁਸ਼ੀ ਹੋਣੀ ਤੀ ਉਹ ਤਾਂ ਇੱਥੇ ਹੈ ਨਹੀਂ। ਕੌਣ? ਮੇਰੇ ਮੰਮੀ ਡੈਡੀ ਭਾਈ। ਉਹਨਾਂ ਨੇ ਸਭ ਤੋਂ ਵੱਧ ਜਿਹੜੀ ਇੱਕ ਦੁਆ ਲੱਗਣੀ, ਅਸਲ ਖੁਸ਼ੀ ਹੋਣੀ ਤੀ ਦਿਲ 'ਚ, ਅਸਲ ਖੁਸ਼ੀ ਉਹਨਾਂ ਦੇ ਹੋਣੀ ਤੇ ਬਾਕੀ ਤਾਂ ਬਈ ਉੱਪਰਲੇ ਉੱਪਰਲੇ ਦਿਲ ਤੇ ਹੀ ਹੈ। ਇਹ ਢਹਿੰਦਾ ਕਾਹਤੇ ਨਹੀਂ ਹੈ, ਇਹ ਐਂ ਕਾਹਤੇ ਹੋ ਗਿਆ, ਇਹ ਇਹਨੂੰ ਬਿਮਾਰ ਇਹ ਕਾਹਤੇ ਨਹੀਂ ਹੁੰਦਾ ਹੈ। ਜਿਹੜੀ ਅਸਲ ਖੁਸ਼ੀ ਹੋਣੀ ਤੇ ਨਾ, ਜਿਹੜੀ ਅੰਦਰੋਂ ਦੁਆ ਲੱਗ ਦੁਆ ਨਿਕਲਣੀ ਤੀ, ਉਹ ਮਾਂ ਬਾਪ ਦੀ ਨਿਕਲਦੀ ਹੁੰਦੀ ਹੈ। ਅੱਜ ਦਾ ਵੀਡੀਓ ਦਾ ਆਪਾਂ ਐਂ ਕਰਦੇ ਹਾਂ, ਜੇ ਤੁਹਾਡੇ ਮਾਂ ਬਾਪ ਜਿਉਂਦਾ ਨਾ, ਉਹਨਾਂ ਨੂੰ ਇੰਨਾ ਖੁਸ਼ ਕਰੇ ਕਰੋ, ਜਿਹੜੀ ਉਹਨਾਂ ਦੀ ਦੁਆ ਨਿਕਲਣੀ ਹੈ ਨਾ, ਉਹ ਅੰਦਰੋਂ ਨਿਕਲਣੀ ਹੈ। ਜਿੱਦਾਂ ਤੁਹਾਡੇ ਬੱਚੇ ਹੈ, ਠੀਕ ਹੈ, ਤੁਸੀਂ ਆਪਣੇ ਬੱਚੇ ਨੂੰ ਪੜ੍ਹਾਉਂਦੇ ਲਿਖਾਉਂਦੇ, ਮੇਰਾ ਬੱਚਾ ਇੰਨਾ ਅੱਗੇ ਵਧੇ, ਮੇਰਾ ਪੁੱਤ ਮੇਰੇ ਤੋਂ ਵੀ ਅੱਗੇ ਵਧੇ, ਅਤੇ ਮਾਂ ਬਾਪ ਦੀ ਇਹ ਹੁੰਦੀ ਹੈ। ਉਹਨਾਂ ਦਾ ਦਿਲ ਨਾ ਦੁਖਾਇਓ ਕਦੇ ਵੀ। ਚਲੋ ਹੋ ਜਾਂਦੇ ਘਰ ਦੇ ਮਾਣ ਮਟੋਲ ਹੋ ਜਾਂਦੇ ਆ, ਠੀਕ ਹੈ, ਗੱਲਾਂ ਬਾਤਾਂ ਹੁੰਦੀਆਂ ਰਹਿੰਦੀਆਂ, ਬਸ ਉਹਨਾਂ ਨੂੰ ਇੰਨਾ ਖੁਸ਼ ਕਰਕੇ ਰੱਖੋ ਨਾ, ਜਦੋਂ ਉਹਨਾਂ ਨੇ ਅੰਦਰੋਂ ਦੁਆ ਦੇਣੀ ਹੈ ਨਾ, ਸਿੱਧੀ ਦਰਗਾਹ 'ਚ ਪਹੁੰਚਦੀ ਆ ਉਹ, ਸਿੱਧੀ। ਜਮ ਅਜਮਾ ਕੇ ਦੇਖ ਲਿਓ, ਦੋ ਤਿੰਨ ਮਹੀਨਿਆਂ ਦੇ ਵਿੱਚ ਐਸੇ ਰਿਜ਼ਲਟ ਆ ਜਾਣਗੇ, ਐਸੇ ਐਸੇ ਰਿਜ਼ਲਟ ਆਉਣਗੇ ਤੁਹਾਡੇ ਅੱਗੇ, ਦੇਖਦੇ ਰਹੋ ਤੁਸੀਂ, ਮੇਰੀ ਗੱਲ ਮੰਨ ਲਿਓ। ਮਾਂ ਬਾਪ ਨੂੰ ਇੰਨਾ ਖੁਸ਼ ਰੱਖੋ, ਜਿਹੜੀ ਚੀਜ਼ ਕੋਈ ਚੀਜ਼ ਕਹਿੰਦੇ ਵੀ ਮੱਥੇ 'ਤੇ ਤਿਊੜੀ ਨਾ ਆਉਣ ਦਿਓ ਉਹਨਾਂ ਦੇ, ਠੀਕ ਹੈ ਜੀ। ਮਾਂ ਬਾਪ ਦੀ ਪੂਰੀ ਸੇਵਾ ਕਰੋ ਜਿੰਨੀ ਹੋ ਸਕਦੀ ਹੈ। ਇੱਕ ਤੁਹਾਨੂੰ ਕੱਲ੍ਹ ਵੀ ਇੱਕ ਗੱਲ ਹੋਰ ਸਮਝਾਊਂਗਾ, ਇੱਕ ਬੰਦੇ ਨੇ ਗੱਲ ਸਮਝੀ ਤੀ, ਠੀਕ ਹੈ, ਉਹ ਕਿਤੇ ਫੇਰ ਕਦੇ ਆਪਾਂ ਵੀਡੀਓ 'ਚ ਗੱਲ ਕਰਾਂਗੇ, ਠੀਕ ਹੈ। ਦੇਖੋ, ਜਿਹਨੇ ਬੰਦੇ ਨੇ ਇੱਕ ਦਿਨ ਆਉਣਾ, ਉਹਨੇ ਜਾਣਾ ਤਾਂ ਹੈਗਾ ਹੀ ਹੈ। ਇੱਥੇ ਕੋਈ ਨਹੀਂ ਡੇਰੇ ਲਾ ਕੇ ਬੈਠਿਆ ਹੈਗਾ, ਭਾਵੇਂ ਮੈਂ ਭਾਵੇਂ ਤੁਸੀਂ, ਕੋਈ ਵੀ ਨਹੀਂ ਇੱਥੇ ਬੈਠਿਆ। ਜੇ ਤੁਸੀਂ ਇਹ ਚੀਜ਼ ਸਮਝ ਲਓਗੇ, ਠੀਕ ਹੈ, ਵੀ ਹਾਂ ਯਾਰ ਮੈਂ ਜਾਣਾ ਗਾਹਾਂ ਗਾਹਾਂ, ਹੁਣ ਮੈਂ ਵੱਡਾ ਹੁੰਦਾ ਜਾਂਦਾ, ਕੋਈ ਨਾ ਕੋਈ ਰੋਗ ਲੱਗਣਾ, ਜਿੱਦਾਂ ਹੁਣ ਮੇਰੀ ਥੋੜ੍ਹੀ ਜਿਹੀ ਨੇੜੇ ਵਾਲੀ ਨਿਗਾਹ ਘਟਦੀ ਜਾ ਰਹੀ ਹੈ, ਇਹ ਫਿਤਰਤ ਹੈ, ਇਹ ਆਉਣੀ ਚੀਜ਼ ਹੈ। ਜਿੱਦਾਂ ਹੁਣ ਅਸੀਂ ਪਹਿਲਾਂ ਖੇਡਦੇ ਦਿਨ ਦੇ ਤਿੰਨ ਤਿੰਨ ਚਾਰ ਚਾਰ ਮੈਚ ਵੀ ਲਾ ਲੈਂਦੇ ਤੇ ਨਹੀਂ ਥੱਕਦੇ, ਐਨਰਜੀ ਦੀ ਸਰੀਰ ਦੇ ਵਿੱਚ। ਹੁਣ ਤਾਂ ਅਸੀਂ ਸ਼ਾਮ ਨੂੰ ਇੱਕ ਮੈਚ ਖੇਡ ਕੇ ਹੱਥ ਐਂ ਥਕਾਵਟ ਹੋ ਜਾਂਦੀ ਸਰੀਰ ਦੇ ਵਿੱਚ। ਇਹ ਚੀਜ਼ਾਂ ਘੱਟ ਗਈਆਂ। ਜੇ ਮੈਂ ਕਹਾਂ ਵੀ ਉਹ ਚੀਜ਼ਾਂ ਆ ਜਾਣ, ਨਾ ਨਹੀਂ ਆਉਂਦੀਆਂ, ਗਾਹਾਂ ਗਾਹਾਂ ਫਰਕ ਪੈਂਦਾ ਜਾਂਦਾ ਹਰੇਕ ਚੀਜ਼ ਦਾ। ਚਲੋ ਇਹ ਕਿਤੇ ਫੇਰ ਕਿਤੇ ਆਪਾਂ ਟੋਪਿਕ ਉੱਪਰ ਗੱਲ ਕਰਾਂਗੇ ਇਹਦੇ ਬਾਰੇ 'ਚ ਵੀ ਕਿੱਦਾਂ ਤੁਸੀਂ ਆਪਣੇ ਆਪ ਨੂੰ ਕੈੜਾ ਰੱਖਣਾ, ਕਿੱਦਾਂ ਆਪਣੇ ਆਪ ਨੂੰ ਐਨ ਸਟਰੋਂਗ ਰੱਖਣਾ, ਕਿਤੇ ਫਿਰ ਕਿਤੇ ਗੱਲ ਕਰਾਂਗੇ। ਚਲੋ ਅੱਜ ਦੀ ਲਾਈਵ ਵੀਡੀਓ ਆਪਾਂ ਬੰਦ ਕਰਦੇ ਹਾਂ। ਧੰਨਵਾਦ ਜੀ ਤੁਹਾਡਾ ਮੇਰਾ ਵੀਡੀਓ ਦੇਖਣ ਵਾਸਤੇ। ਮਿਲਦੇ ਹਾਂ ਹੁਣ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ।